ਇਹ ਬੰਦਾ ਜਿਹਨੇ ਸਿਰੋਂ ਨੰਗਾ ਤੇ ਬੂਟ ਪਾਏ ਹੋਏ ਸੀ, ਸਿੱਧਾ ਦਰਬਾਰ ਸਾਹਿਬ 'ਚ ਐਂਟਰ ਕਰਿਆ ਤੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੀ। ਉੱਥੇ ਬੀਬੀਆਂ ਵੀ ਸੀ ਕੁਛ। ਗੇਟ ਤੋਂ ਫਿਰ ਇਹ ਦੁਬਾਰਾ ਗੁਰਦੁਆਰਾ ਸਾਹਿਬ ਜਾ ਕੇ ਬੇਅਦਬੀ ਕਰੇ।
ਸੂਬੇ 'ਚ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ Rajpura ਤੋਂ ਸਾਹਮਣੇ ਆਇਆ ਹੈ, ਜਿੱਥੇ ਗੁਰੂ ਘਰ 'ਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਨੌਜਵਾਨ ਬਿਨਾਂ ਸਿਰ ਢੱਕੇ ਅਤੇ ਬੂਟ ਪਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੁੰਦਾ ਹੈ, ਜਿਸ ਦੀ ਵੀਡੀਓ CCTV 'ਚ ਕੈਦ ਹੋਈ ਹੈ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਅਰਵਿੰਦਰ ਸਿੰਘ ਕੰਗ ਤੇ ਗੁਰੂ ਘਰ ਦੇ ਸੇਵਾਦਾਰਾਂ ਨੇ ਇਸ ਘਟਨਾ ਦੀ ਨਿਖੇਧੀ ਕਰਦਿਆਂ ਜਾਣਕਾਰੀ ਸਾਂਝੀ ਕੀਤੀ ਹੈ।
ਅੱਜ ਸਵੇਰੇ ਤਕਰੀਬਨ ਸਵਾ ਕੁ ਸੱਤ ਵਜੇ ਜਦ ਗੁਰਦੁਆਰਾ ਸਾਹਿਬ ਕੀਰਤਨ ਚੱਲ ਰਿਹਾ ਸੀ ਤਾਂ ਇਹ ਬੰਦਾ ਜਿਹਨੇ ਸਿਰੋਂ ਨੰਗਾ ਤੇ ਬੂਟ ਪਾਏ ਹੋਏ ਸੀ, ਸਿੱਧਾ ਦਰਬਾਰ ਸਾਹਿਬ 'ਚ ਐਂਟਰ ਕਰਿਆ ਤੇ ਜਿੱਥੇ ਮੱਥਾ ਟੇਕਦੇ ਆ ਗੋਲਕ ਪਈ ਆ, ਉੱਥੇ ਤੱਕ ਪਹੁੰਚ ਗਿਆ ਸੀ ਤੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੀ। ਉੱਥੇ ਬੀਬੀਆਂ ਵੀ ਸੀ ਕੁਛ, ਉਹਨਾਂ ਦੇ ਵੀ ਇਹਨੇ ਧੱਕੇ ਮਾਰੇ ਤੇ ਉਸ ਤੋਂ ਬਾਅਦ ਸੇਵਾਦਾਰਾਂ ਨੇ ਇਹਨੂੰ ਫੜ ਲਿਆ। ਫੜ ਕੇ ਇਹਨੂੰ ਸਮਝਾਇਆ ਤੇ ਬਾਹਰ ਕੱਢਿਆ, ਇਹਨੂੰ ਗੇਟ ਤੇ ਲੈ ਆਏ। ਗੇਟ ਤੋਂ ਫਿਰ ਇਹ ਦੁਬਾਰਾ ਗੁਰਦੁਆਰਾ ਸਾਹਿਬ ਜਾ ਕੇ ਬੇਅਦਬੀ ਕਰੇ।
ਹਾਂ ਸਰ ਜੀ, ਕੋਈ ਇਹਦੀ ਪਹਿਚਾਣ ਹੋਈ?
ਪਹਿਚਾਨ ਇਹਦਾ ਨਾਮ ਸਾਹਿਲ ਸੁਣ ਰਿਹਾ ਵੀ ਸਾਹਿਲ ਨਾਮ ਹੈ ਇਹਦਾ।
ਹੂੰ
ਇਹ ਗੁਰਦੁਆਰਾ ਸਾਹਿਬ ਦੇ ਨੇੜੇ ਕਿਤੇ ਰਹਿੰਦਾ ਗਲੀਆਂ 'ਚ, ਤੇ ਵਾਸੀ ਰਾਜਪੁਰੇ ਦਾ ਹੀ ਹੈ।
ਹੂੰ ਵਾਸੀ ਰਾਜਪੁਰੇ ਦਾ ਹੀ ਆ?
ਹੁਣ ਸਰ ਇਹਨੂੰ ਕਿੱਥੇ ਦਿੱਤਾ ਹੈ?
ਇਹਦੀ CCTV ਕੈਮਰੇ ਦੀ ਫੁਟੇਜ ਹੈਗੀ ਜੀ ਕੁਛ?
CCTV ਕੈਮਰੇ ਜਿਹੜੇ ਹੈ ਉਹ ਗੁਰਦੁਆਰਾ ਸਾਹਿਬ ਸਾਰੇ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਸਾਰਾ ਹੈਗੀ ਆ।
ਹੂੰ, ਉਹਦੇ ਫੁ ਫੁਟੇਜ ਹੈਗੀ ਆ? ਉਹ ਫਿਰ ਪ੍ਰੋਵਾਈਡ ਕਰਾ ਦੋਗੇ ਸਾਨੂੰ?
ਹਾਂ, ਉਹ ਸਾਰੇ ਦੇਖ ਸਕਦੇ ਨੇ, ਉਹਦੇ ਵਿੱਚ ਕੋਈ ਇਹ ਕੋਈ ਲੁਕਾਉਣ ਵਾਲੀ ਗੱਲ ਥੋੜ੍ਹਾ ਇਹ ਜਿਹੇ ਸਾਰਾ ਜੋ।
ਹੁਣ ਸਰ ਦੋਸ਼ੀ ਹੈ ਜਿਹੜਾ, ਉਹਨੂੰ ਫੜ ਕੇ ਕਿੱਥੇ ਥਾਣੇ ਦਿੱਤਾ ਹੈ?
ਹੁਣ ਅਸੀਂ ਥਾਣੇ ਇੱਥੇ ਲੈ ਕੇ ਆਏ ਹਾਂ ਉਹਨੂੰ।
ਠੀਕ ਹੈ ਜੀ,
ਹਾਂ ਜੀ।
ਠੀਕ।
ਅਵਤਾਰ ਸਿੰਘ, ਹੈੱਡ ਗ੍ਰੰਥੀ ਦੀ ਸੇਵਾ ਹੈ ਇੱਥੇ ਗੁਰਦੁਆਰਾ ਸਾਹਿਬ।
ਹੂੰ ਹਾਂ ਸਰ ਜੀ, ਕੀ ਘਟਨਾ ਵਾਪਰੀ ਸਰ?
ਸਵੇਰੇ ਸਵਾ ਕੁ ਸੱਤ ਵਜੇ ਇਹ ਸ਼ਖਸ ਅੰਦਰ ਵੜਿਆ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ।
ਹੂੰ ਹੂੰ
ਸੇਵਾਦਾਰਾਂ ਨੇ ਫੜ ਕੇ ਇਹਨੂੰ ਇੱਕ ਵਾਰ ਬਾਹਰ ਕੀਤਾ ਹੈ।
ਹੂੰ
ਇਹ ਫਿਰ ਦੁਬਾਰਾ ਅੰਦਰ ਵੜ ਕੇ ਇੱਕ ਬੀਬੀ ਦੇ ਵੀ ਇਹਨੇ ਥੱਪੜ ਮਾਰਿਆ, ਤਾਂ ਉੱਥੋਂ ਫੜ ਕੇ ਇਹਨੂੰ ਫਿਰ ਅਸੀਂ ਅੰਦਰ ਬਿਠਾਇਆ।
ਹੂੰ
ਜੋ ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਸਾਰੇ ਸਿੰਘ ਸਟਾਫ ਜਿੰਨਾ ਸੀ ਉਹ ਇਕੱਠਾ ਹੋ ਗਿਆ। ਇਹਨੂੰ ਪੁੱਛਗਿੱਛ ਕੀਤੀ, ਇਹ ਦੱਸਦਾ ਨਹੀਂ ਸੀ ਕੁਝ, ਬੋਲਦਾ ਨਹੀਂ ਸੀਗਾ।
ਹੂੰ ਹੂੰ
ਹਾਂ, ਬਾਅਦ ਵਿੱਚ ਇਹ ਦੱਸਦਾ ਵੀ ਮੇਰੇ ਫਾਦਰ ਨੇ ਮੈਨੂੰ ਇੱਥੇ ਭੇਜਿਆ।
ਹੂੰ ਹੂੰ
ਇੰਨਾ ਕੀ ਬੋਲਿਆ ਇਹ। ਹਾਂ, ਉਸ ਤੋਂ ਬਾਅਦ ਇਹਦੇ ਫਾਦਰ ਉੱਥੇ ਆਏ, ਉਹ ਕਹਿੰਦੇ ਜੀ ਇਹ ਦਿਮਾਗੀ ਤੌਰ ਤੇ ਠੀਕ ਨਹੀਂ, ਜਿਹੜਾ ਅਕਸਰ ਹੁੰਦਾ ਹੀ ਹੈ ਜਦੋਂ ਵੀ ਬੇਅਦਬੀ ਹੁੰਦੀ ਮਹਾਰਾਜ ਦੀ, ਤਾਂ ਉਹ ਕਹਿੰਦੇ ਦਿਮਾਗੀ ਤੌਰ ਤੇ ਪਾਗਲ ਹੈ।
ਹੂੰ
ਇਹ ਬਿਲਕੁਲ ਠੀਕ ਸੀਗਾ, ਜੌਬ ਵੀ ਕਰਦਾ ਹੈ, ਇਹਦੇ ਕੋਲ ਫੋਨ ਵੀ ਸੀਗਾ, ਗੱਡੀ ਤੇ ਆਇਆ, ਔਰ ਇਹ ਬਿਲਕੁਲ ਠੀਕ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ ਕਿਸੇ ਤਰ੍ਹਾਂ ਦੀ।
ਬਾਬਾ ਜੀ, ਜਿਸ ਤਰ੍ਹਾਂ ਰੋਜ਼ਾਨਾ ਹੀ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਦੀ ਘਟਨਾ ਵੱਧਦੀਆਂ ਜਾ ਰਹੀਆਂ ਨੇ, ਪਿਛਲੇ ਦਿਨੀ ਪਟਿਆਲਾ ਦੇ ਵਿੱਚ ਵੀ ਹੋਈ ਹੈ, ਅੱਜ ਗੁਰਦੁਆਰਾ ਸਾਹਿਬ 'ਚ ਹੋਈ ਹੈ, ਕੀ ਜਿਹੜੀ ਹੈ ਸੁਰੱਖਿਆ ਆਪਣੇ ਵੱਲੋਂ ਵੀ ਰੱਖਣੀ ਚਾਹੀਦੀ ਹੈ?
ਬਿਲਕੁਲ, ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ, ਸਾਰਿਆਂ ਵੱਲੋਂ ਹੀ ਕੋਸ਼ਿਸ਼ ਹਮੇਸ਼ਾ ਕੀਤੀ ਜਾਂਦੀ ਹੈ ਕਿ ਗੁਰੂ ਘਰ ਦੇ ਵਿੱਚ ਹਰ ਵਕਤ ਸੇਵਾਦਾਰ ਹੋਣ, ਮਹਾਰਾਜ ਦੇ ਦਰਬਾਰ ਵਿੱਚ ਹੋਣ, ਗੇਟ ਦੇ ਵਿੱਚ ਹੋਣ, ਉਹ ਸੁਚੇਤੀ ਰੱਖਣ। ਸੁਚੇਤੀ ਕਰਕੇ ਹੀ ਇਹ ਕਾਬੂ ਆ ਗਿਆ। ਕੱਲ੍ਹ ਨੂੰ ਇਹ ਗੁਰੂ ਸਾਹਿਬ ਦੇ ਨੇੜੇ ਵੀ ਜਾ ਸਕਦਾ ਸੀਗਾ, ਤਾਂ ਜਿੰਨੇ ਸੇਵਾਦਾਰ ਸੀ ਉਹ ਸੁਚੇਤ ਸੀ, ਉਹਨਾਂ ਨੇ ਇਹਨੂੰ ਕਾਬੂ ਕਰ ਲਿਆ।
ਇਹ ਕਮੇਟੀ ਵੱਲੋਂ ਵੀ ਇਹ ਪੁਰਜ਼ੋਰ ਮੰਗ ਕਰਦੇ ਹਾਂ ਵੀ ਤੇ ਸਖਤ ਤੋਂ ਸਖਤ ਜਿਹੜੀਆਂ ਧਾਰਾਵਾਂ ਲਗਾਈਆਂ ਜਾਣ। ਸੰਗਤ ਦੇ ਵਿੱਚ ਬਹੁਤ ਰੋਸ ਹੈ, ਇਹ ਨਾ ਹੋਵੇ ਸੰਗਤ ਜਿਹੜੀ ਇਕੱਠੀ ਹੋ ਕੇ ਫੇਰ ਕੋਈ ਗਲਤ ਕਦਮ ਚੁੱਕੇ।
ਨਹੀਂ, ਇਹ ਮਹਾਰਾਜ ਦੀ ਬੀੜ ਦੇ ਨੇੜੇ ਪਹੁੰਚ ਗਏ ਸੀਗੇ ਸਰ?
ਬਿਲਕੁਲ ਨੇੜੇ ਪਹੁੰਚ ਚੁੱਕਿਆ ਸੀਗਾ, ਪਰ ਸੇਵਾਦਾਰਾਂ ਨੇ ਬਹੁਤ ਹੀ ਹਿੰਮਤ ਕਰਕੇ ਇਹਨੂੰ ਜਿਹੜਾ ਕਾਬੂ ਕੀਤਾ।
ਇਹਨੇ ਪੈਰਾਂ 'ਚ ਕੀ ਪਾ ਪੈਰਾਂ 'ਚ ਕੀ ਪਾਈ ਹੋਈ ਸੀ?
ਪਰ ਪੈਰਾਂ ਵਿੱਚ ਇਹਨੇ ਬੂਟ ਪਾਏ ਹੋਏ ਸੀਗੇ, ਬੂਟਾਂ ਦੇ ਨਾਲ ਹੀ ਅੰਦਰ ਸਿਰੇ ਤੱਕ ਪਹੁੰਚਿਆ।
ਹੂੰ ਸਿਰ ਤੋਂ ਸਿਰ ਤੇ ਉੱਪਰ ਕੁਛ ਰੁਮਾਲਾ ਵਗੈਰਾ?
ਸਿਰ ਸਿਰ ਨੰਗਾ ਸੀਗਾ ਬਿਲਕੁਲ, ਸਿਰ ਨੰਗਾ।
ਜਿਵੇਂ ਕਹਿ ਰਹੇ ਆ ਜੀ, ਪਹਿਲਾਂ ਇੱਕ ਵਾਰ ਰੋਕਿਆ ਵੀ ਸੀ ਇਹਨੂੰ, ਫਿਰ ਉਸ ਤੋਂ ਬਾਅਦ।
ਹਾਂ, ਪਹਿਲਾਂ ਰੋਕਿਆ ਸੀਗਾ, ਬਾਹਰ ਵੀ ਕੱਢਤਾ ਸੀ, ਦੁਬਾਰਾ ਫੇਰ ਇਹ ਆ ਕੇ ਐਂਟਰ ਹੋਇਆ ਦੁਬਾਰਾ ਫੇਰ। ਸੇਵਾ ਹਿੰਮਤ ਦੇ ਨਾਲ ਇਹਨੂੰ ਕਾਬੂ ਕਰਕੇ ਜਿਹੜਾ ਅੰਦਰ ਬੰਦ ਕਰਿਆ ਤੇ ਉਸ ਤੋਂ ਬਾਅਦ ਹੁਣ ਥਾਣੇ ਲੈ ਕੇ ਆਏ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ।
ਹੁਣ ਪੁਲਿਸ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਸਰ?
ਹਾਂ ਜੀ, ਪੁਲਿਸ ਹੁਣ ਕਹਿੰਦੀ ਆ ਅੰਦਰ ਹੈਗਾ ਉਹ ਤੇ ਵੀ ਅਸੀਂ ਸਖਤ ਤੋਂ ਸਖਤ ਧਾਰਾ ਲਾਵਾਂਗੇ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਹੁਣ ਦੇਖਦੇ ਹਾਂ ਲਾਉਂਦੇ ਕਿ ਨਹੀਂ ਲਾਉਂਦੇ, ਕਿਸ ਤਰ੍ਹਾਂ ਫਿਰ ਅਗਲਾ ਜਿਵੇਂ ਹੈ ਪ੍ਰੋਗਰਾਮ ਉਹ ਸੰਗਤ ਦੀ ਮਨਜ਼ੂਰੀ ਨਾਲ, ਸਹਿਮਤੀ ਨਾਲ ਕਰਾਂਗੇ।
ਦੂਜੇ ਪਾਸੇ ਐਸਡੀਐਮ Rajpura ਨੇ ਦੱਸਿਆ ਕਿ ਸਾਹਿਲ ਨਾਮਕ ਵਿਅਕਤੀ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਅ ਗੁਰਦੁਆਰਾ ਸਿੰਘ ਸਭਾ Rajpura ਵਿਖੇ ਇੱਕ ਜਿਹੜਾ ਨੌਜਵਾਨ ਸਾਹਿਲ ਅਰੋੜਾ ਜਿਹਦਾ ਨਾਮ ਹੈ, ਉਹ ਜੁੱਤੇ ਸਮੇਤ ਤੇ ਬਿਨਾਂ ਸਿਰ ਢੱਕੇ ਜਿਹੜਾ ਹੈ ਅੰਦਰ ਹੋਇਆ ਤੇ ਸੇਵਾਦਾਰਾਂ ਨੇ ਉਹਨੂੰ ਮਨਾ ਕੀਤਾ ਕਿ ਤੂੰ ਇਸ ਤਰ੍ਹਾਂ ਨਾ ਜਾ, ਪਰ ਉਸਦੇ ਬਾਵਜੂਦ ਵੀ ਉਹ ਜ਼ਬਰਦਸਤੀ ਗਿਆ ਤਾਂ ਸੇਵਾਦਾਰਾਂ ਨੇ ਉਹਨਾਂ ਨੂੰ ਧੱਕੇ ਮਾਰ ਕੇ ਜਿਹੜਾ ਹੈ ਬਾਹਰ ਕੱਢਿਆ ਗਿਆ ਤੇ ਪੁਲਿਸ ਜਿਹੜਾ ਹੈ ਉਸ ਜਿਹੜਾ ਸਾਹਿਲ ਅਰੋੜਾ ਨੂੰ ਥਾਣੇ ਲੈ ਜਾ ਚੁੱਕੀ ਹੈ। ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਹੈ ਉਹ ਲਾਜ਼ਮੀ ਕੀਤੀ ਜਾਵੇ।
ਜਿਵੇਂ ਸਰ ਸਰ ਬੀਤੇ ਦਿਨੀ ਪਟਿਆਲਾ ਵੀ Beadbi ਹੋਈ ਸੀ, ਅੱਜ ਰਾਜਪੁਰੇ ਵੀ ਹੋ ਗਈ, ਕੋਈ ਖਾਸ ਪ੍ਰਬੰਧ ਵੀ ਆਪਣੇ ਵੱਲੋਂ ਕੀਤੇ ਜਾ ਰਹੇ ਨੇ ਜੀ?
ਦੇਖੋ, ਅਜਿਹੀਆਂ ਘਟਨਾ ਨੂੰ ਤੁਸੀਂ ਪਹਿਲਾਂ ਹੀ ਮੰਨ ਕੇ ਨਹੀਂ ਚੱਲ ਸਕਦੇ ਕਿ ਇਹ ਹੋਏਗੀ, ਪਰ ਜਿੱਦਾਂ ਜਦੋਂ ਕੋਈ ਘਟਨਾ ਇਸ ਤਰ੍ਹਾਂ ਦੀ ਵਾਪਰ ਜਾਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਸਾਰੀ ਜਗ੍ਹਾ ਸਤਰਕ ਹੋ ਕੇ ਜਿਹੜਾ ਹੈ ਉਹ ਸੁਰੱਖਿਆ ਪ੍ਰਦਾਨ ਕਰਦਾ।
ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਕੀ ਖੁਲਾਸੇ ਹੁੰਦੇ ਨੇ। Bureau report, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।